ਠੰਡੀ ਸੀਲ ਦੀ ਗੱਲ ਆਪਾਂ ਜੇ ਕਰੀਏ, ਠੀਕ ਆ, ਹੱਥ ਥਲਵਾਈ ਜਾਂਦੀ ਆ।
ਜਮਾ ਠੰਡੀ ਸੀਲ ਆ ਬਾਈ ਜੀ। ਲਓ ਬਾਈ, ਢਿੱਲਾਂ ਢੁੱਲਾਂ ਬਹੁਤ ਪੰਗਾ ਵੱਛੀ ਦੇ।
ਲਓ ਦੋਸਤੋ, ਚੈੱਕ ਕਰ ਲਓ। ਇੱਕ ਮਿੰਟ, ਢਿੱਲ ਦਿਖਾ ਦੇਣਾ ਦੋਸਤੋ ਤੁਹਾਨੂੰ ਮੈਂ, ਪਿੱਛੋਂ ਚੈੱਕ ਕਰੋ ਹਜੇ ਇਹਦਾ। ਲਓ ਵੀ ਦੋਸਤੋ, ਤੁਸੀਂ ਚੈੱਕ ਕਰ ਲਓ ਪਿੱਛੋਂ ਥਣ ਹਵਾਨੇ ਦੋਸਤੋ ਚੈੱਕ ਕਰ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ, ਆਪਣੀ ਵੀਡੀਓ ਵਿੱਚ ਸਵਾਗਤ ਕਰਦੇ ਹਾਂ ਸਾਰੇ ਦੋਸਤਾਂ ਮਿੱਤਰਾਂ ਦਾ। ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਫੋਲੋ ਕਰ ਲਓ। ਤੇ ਅੱਜ ਆਪਾਂ ਬਾਈ ਮਨਜਿੰਦਰ ਦੇ ਘਰੋਂ ਵੀਡੀਓ ਲੈ ਕੇ ਆਏ ਆ ਤੇ ਬਾਈ ਕੋਲੇ ਡੱਬੀ ਵਹਿੜ ਵਿਕਾਊ ਆ, ਪਹਿਲੇ ਸੂਏ, ਦੋ ਦੰਦ ਵਹਿੜ ਆ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਕੱਲੀ ਕੱਲੀ ਜਾਣਕਾਰੀ ਤੁਹਾਨੂੰ ਲੈ ਕੇ ਦੱਸਾਂਗੇ ਦੋਸਤੋ। ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ ਵਹਿੜ ਤੇ, ਤੁਸੀਂ ਥੋੜਾ ਜਿਹਾ ਫੋਨ ਤੋਂ ਡਰਦੀ ਆ। ਥਣ ਹਵਾਨੇ ਤੁਹਾਨੂੰ ਮੈਂ ਦੋਸਤੋ ਚੈੱਕ ਕਰਾ ਦਿੰਦਾ, ਥੱਲੋਂ ਚੈੱਕ ਕਰ ਲਓ ਤੁਸੀਂ, ਚਾਰੇ ਥਣ ਖਿੰਡਵੇ ਆ ਤੇ ਪਿੱਛੋਂ ਵੀ ਇੱਕ ਵਾਰੀ ਨਿਗਾਹ ਮਰਾ ਦਿੰਦੇ ਆ ਦੋਸਤੋ। ਤੇ ਬਾਕੀ ਆਪਾਂ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ ਦੋਸਤੋ, ਕਰਾਉਣੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਨਾਮ ਮਨਜਿੰਦਰ ਸਿੰਘ ਸਨ ਆਫ ਬਲਤੇਜ ਸਿੰਘ ਵੀਰੇ, ਪਿੰਡ ਝੋੜ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਬਾਈ ਜੀ, ਆਪਾਂ ਵਹਿੜ ਦੀ ਗੱਲ ਕਰੀਏ, ਕਿਹੜੇ ਸੂਏ ਬਾਈ?
ਪਹਿਲਾ ਸੂਆ, ਮੂੰਹੋਂ ਦੋ ਦੰਦ ਆ ਬਾਈ।
ਅੱਛਾ, ਪਹਿਲਾ ਸੂਆ, ਮੂੰਹੋਂ ਦੋ ਦੰਦ।
ਮੂੰਹੋਂ ਦੋ ਦੰਦ, ਦੋ ਦੰਦ।
ਤੇ ਬਾਈ ਬਾਈ ਕਿੰਨੇ ਦਿਨ ਲੈ ਜੂਗੀ ਜੀ?
ਦਸ ਬਾਰਾਂ ਦਿਨ ਤੇ ਲੈ ਜਾਊ ਬਾਈ ਜੀ, ਕਿਉਂਕਿ ਪੁੜਾ ਪੜਾ ਨਹੀਂ ਨਵਾਇਆ ਵੈੜ ਨੇ ਹਜੇ।
ਦਸ ਬਾਰਾਂ ਦਿਨ ਖੁੱਲੇ ਲੈ ਜੂਗੀ। ਠੀਕ ਹੈ। ਤੇ ਜੇ ਬਾਈ ਆਪਾਂ ਗੱਲ ਕਰੀਏ ਦੁੱਧ ਦੀ, ਕਿੰਨਾ ਪਾ ਦੂਗੀ?
ਦੁੱਧ ਕਹਿਣ ਤੋਂ ਅਗਲਾ ਪੱਚੀ ਵੀ ਕਹਿੰਦਾ, ਵੀਹ ਲੀਟਰ ਖੁੱਲਾ ਦੁੱਧ ਚਵਾਊਗੀ, ਆਪਾਂ ਚਵਾ ਕੇ ਵੀ ਦੇ ਦਾਂਗੇ ਵੀਹ ਲੀਟਰ ਉਹਦੇ ਵੈੜ ਦਾ।
ਅੱਛਾ, ਜੇ ਕੋਈ ਬਾਈ ਸਾਈ ਕਰਦਾ ਮੰਨ ਲਾ ਵੀ ਸੁਆ ਕੇ ਵੀ ਦੇਖ ਕੇ ਚਵਾਈ ਚਵਾ ਕੇ ਦੇ ਦਾਂਗੇ, ਵੀਹ ਲੀਟਰ ਦੀ ਪੂਰੀ ਗਾਰੰਟੀ ਹੈ।
ਹਾਂ, ਚਵਾ ਕੇ ਵੀ ਦੇ ਦਾਂਗੇ, ਚਵਾਈ ਚਵਾ ਕੇ ਵੀ ਦੇ ਦਾਂਗੇ ਆਪਾਂ, ਕੋਈ ਚੱਕਰ ਪੂਰੀ ਗਾਰੰਟੀ ਹੈ ਵੀ। ਤੇ ਮਾਂ ਦਾ ਰਿਕਾਰਡ ਆ ਤੀਹ ਲੀਟਰ ਦਾ।
ਅੱਛਾ, ਠੰਡੀ ਸੀਲ ਦੀ ਗੱਲ ਆਪਾਂ ਜੇ ਕਰੀਏ, ਠੀਕ ਆ, ਹੱਥ ਥਲਵਾਈ ਜਾਂਦੀ ਆ।
ਜਮਾ ਠੰਡੀ ਸੀਲ ਆ ਬਾਈ ਜੀ। ਲਓ ਬਾਈ, ਢਿੱਲਾਂ ਢੁੱਲਾਂ ਬਹੁਤ ਪੰਗਾ ਵੱਛੀ ਦੇ।
ਲਓ ਦੋਸਤੋ, ਚੈੱਕ ਕਰ ਲਓ। ਇੱਕ ਮਿੰਟ, ਢਿੱਲ ਦਿਖਾ ਦੇਣਾ ਦੋਸਤੋ ਤੁਹਾਨੂੰ ਮੈਂ, ਪਿੱਛੋਂ ਚੈੱਕ ਕਰੋ ਹਜੇ ਇਹਦਾ ਵੈੜ ਨੇ ਤਿਆਰ ਹੋਣਾ, ਇਹਨੇ ਪੂਰਾ ਬਣਨਾ ਹਜੇ। ਠੀਕ ਹੈ। ਤੇ ਜੇ ਬਾਈ ਆਪਾਂ ਤੋਰ ਕੇ ਦਿਖਾ ਦਈਏ ਵੈੜ ਨੂੰ, ਲੈ ਖੋਲੀ ਕਰਾਂ ਮਾੜਾ ਜਿਹਾ।
ਤੋਰ ਕੇ ਵਿਖਾ ਦੇ।
ਲਓ ਵੀ ਦੋਸਤੋ, ਤੁਸੀਂ ਚੈੱਕ ਕਰ ਲਓ ਪਿੱਛੋਂ ਥਣ ਹਵਾਨੇ ਦੋਸਤੋ ਚੈੱਕ ਕਰ ਲਓ, ਤੇ ਥਣ ਵੀ ਤੁਸੀਂ ਚੈੱਕ ਕਰ ਲਓ ਦੋਸਤੋ, ਪਿੱਛੋਂ ਨਿਗਾਹ ਮਾਰ ਲਓ ਥਣ ਹਵਾਨੇ ਤੇ। ਲੈ ਮੋੜ ਲਾ ਕਰਾਂ, ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ। ਆਪਾਂ ਜੇ ਗੱਲ ਕਰੀਏ ਮੂੰਹੋਂ ਦੋ ਦੰਦ ਵਿਖਾ ਦਈਏ, ਲੈ ਮਰਾਈ ਨਿਗਾਹ ਮਾੜੀ ਜੀ ਕਰਾਂ।
ਹਾਂ, ਆਪਾਂ ਵਿਖਾ ਨੇ ਬਾਈ ਜੀ, ਵਿਖਾ ਨੇ। ਆਇਆ ਪੁੱਤ ਇਹਦਾ।
ਲਓ ਵੀ ਦੋਸਤੋ, ਚੈੱਕ ਕਰ ਲਓ ਤੁਸੀਂ, ਮੂੰਹੋਂ ਵੱਛੀ ਦੋ ਦੰਦ ਆ। ਠੀਕ ਹੈ ਜੀ। ਬਾਈ ਜੀ, ਆਪਾਂ ਜੀ ਡਿਮਾਂਡ ਦੀ ਗੱਲ ਕਰੀਏ,
ਡਿਮਾਂਡ ਬਾਈ ਜੀ ਫੋਨ ਤੇ ਕਰਾਂਗੇ, ਵੈੜ ਕੱਚੀ ਆ ਜੀ।
ਫੋਨ ਤੇ ਕਰੋਗੇ ਤੇ ਰੇਟ ਬਾਈ ਜਾਇਜ਼ ਹੋਊਗਾ, ਬਈ ਲੈਣ ਦੇਣ ਵਾਲਾ ਕੰਮ ਹੀ ਹੋਊਗਾ।
ਹਾਂ, ਜਮਾ ਜਾਇਜ਼ ਹੋਊਗਾ ਬਾਈ ਜੀ, ਜਮਾ ਲੈਣ ਦੇਣਾ, ਅੱਗੇ ਆਪਾਂ ਵੀਡੀਓ ਪਾਉਣਾ ਹੀ ਆ।
ਠੀਕ ਹੈ, ਤੇ ਮਾਨਤਾਨ ਖੁੱਲਾ ਹੋ ਜਾਊਗਾ ਜੇ ਕੋਈ ਆਪਣੀ ਵੀਡੀਓ ਵੇਖ ਕੇ ਆਉਂਦਾ, ਪੂਰਾ ਮਾਨਤਾਨ ਕਰੋ।
ਪੂਰਾ ਖੁੱਲਾ ਮਾਨਤਾਨ ਹੋਊਗਾ ਬਾਈ ਜੀ, ਪੂਰਾ ਮਾਨਤਾਨ ਕੀਤਾ ਜਾਊ ਬਾਈ ਜੀ।
ਠੀਕ ਹੈ। ਤੇ ਬਾਈ ਨੰਬਰ ਬੋਲ ਦੀਆਂ ਉਹਦਾ।
ਨੰਬਰ ਪਚਾਨਵੇਂ ਜ਼ੀਰੋ ਉੱਨੀ ਜੀ ਉਨਾਹਠ ਨੌ ਸੌ ਤੇਤੀ।
ਠੀਕ ਠੀਕ ਹੈ। ਲਓ ਦੋਸਤੋ, ਇੱਕ ਵਾਰ ਤੁਸੀਂ ਚੈੱਕ ਕਰ ਲਓ, ਨਿਗਾਹ ਮਾਰ ਲਓ ਥਣ ਹਵਾਨੇ ਤੇ, ਤੁਸੀਂ ਨਾੜਾਂ ਨੂੜਾਂ ਦੋਸਤੋ ਚੈੱਕ ਕਰ ਲਓ ਤੇ ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ ਦੋਸਤੋ। ਕੱਲਾ ਕੱਲਾ ਥਣ ਲੱਗਿਆ, ਬਰਾਬਰ ਸਾਈਜ਼ ਆ ਥਣਾਂ ਦਾ ਦੋਸਤੋ। ਬਾਕੀ ਜੇ ਬਾਈ ਦੀ ਵਹਿੜ ਤੁਹਾਨੂੰ ਪਸੰਦ ਆਉਂਦੀ ਦੋਸਤੋ, ਤੇ ਬਾਈ ਦਾ ਨੰਬਰ ਆਪਾਂ ਲੈ ਤਾ, ਸਕਰੀਨ ਤੇ ਵੀ ਬਾਈ ਦਾ ਨੰਬਰ ਚਲਾ ਦਾਂਗੇ ਤੇ ਬਾਈ ਨਾਲ ਜਰੂਰ ਫੋਨ ਤੇ ਕੰਟੈਕਟ ਕਰਨਾ। ਜੇ ਦੋਸਤੋ ਤੁਹਾਨੂੰ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਸੇ ਵੀ ਵੀਰ ਭਰਾ ਨੇ ਆਪਣੇ ਤੋਂ ਵੀਡੀਓ ਕਵਰ ਕਰਾਉਣੀ ਹੈ ਤੇ ਆਪਣਾ ਬਾਇਓ ਵਿੱਚ ਨੰਬਰ ਦਿੱਤਾ ਹੋਇਆ, ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ। ਠੀਕ ਹੈ ਦੋਸਤੋ, ਧੰਨਵਾਦ।